ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੂੰਦਾਂ ਤੇ ਵੇਸਣ ਦੇ ਲੱਡੂ ਬਣਾਵਾਂਗੇ। ਸਰਦੀਆਂ ਦੇ ਵਿੱਚ ਇਹਨਾਂ ਨੂੰ ਖਾਣਾ ਬਹੁਤ ਫਾਇਦੇਮੰਦ ਹੁੰਦਾ ਹੈ। ਇਹ ਬਹੁਤ ਵਧੀਆ ਬਣਦੇ ਨੇ, ਸਵਾਦ ਵੀ ਬਹੁਤ ਹੁੰਦੇ ਨੇ। ਆਓ ਇਹਨਾਂ ਨੂੰ ਅਸੀਂ ਬਣਾਉਣਾ ਸ਼ੁਰੂ ਕਰਦੇ ਹਾਂ। ਇਸ ਦੇ ਲਈ ਵੱਡੀ ਕੌਲੀ ਮੈਂ ਇੱਕ ਵੇਸਣ ਦੀ ਲਈ ਹੈ। ਜਿੰਨਾ ਵੇਸਣ ਲਿਆ ਹੈ, ਉਸ ਤੋਂ ਥੋੜ੍ਹੀ ਜਿਹੀ ਘੱਟ ਅਸੀਂ ਬੂਰਾ ਖੰਡ ਲਈ ਹੈ। ਵੈਸੇ ਜਿੰਨੀ ਜਿੰਨਾ ਵੇਸਣ ਹੁੰਦਾ, ਓਨੀ ਹੀ ਖੰਡ ਪਾਈ ਦੀ ਹੈ ਇਸ ਦੇ ਵਿੱਚ, ਪਰ ਅੱਜ ਕੱਲ੍ਹ ਸਾਰੇ ਮਿੱਠਾ ਘੱਟ ਪਸੰਦ ਕਰਦੇ ਨੇ, ਇਸ ਲਈ ਥੋੜ੍ਹੀ ਘੱਟ ਮੈਂ ਇਸ ਦੇ ਵਿੱਚ ਖੰਡ ਲਈ ਹੈ। ਤੁਸੀਂ ਆਪਣੇ ਹਿਸਾਬ ਨਾਲ ਵੀ ਮਿੱਠਾ ਵਧਾ ਘਟਾ ਸਕਦੇ ਹੋ। ਵੀਹ ਗ੍ਰਾਮ ਦੇ ਕਰੀਬ ਮੈਂ ਗੂੰਦਾਂ ਲਈਆਂ ਨੇ। ਬਾਕੀ ਡਰਾਈ ਫਰੂਟ ਲਿਆ ਹੈ। ਜੋ ਡਰਾਈ ਫਰੂਟ ਤੁਹਾਨੂੰ ਪਸੰਦ ਹੈ, ਤੁਸੀਂ ਇਸ ਵਿੱਚ ਵਰਤ ਸਕਦੇ ਹੋ। ਹੁਣ ਅਸੀਂ ਜਿਹੜਾ ਡਰਾਈ ਫਰੂਟ ਹੈ, ਇਸ ਨੂੰ ਪੀਸ ਲਵਾਂਗੇ। ਜੇਕਰ ਤੁਸੀਂ ਮੋਟਾ ਡਰਾਈ ਫਰੂਟ ਖਾਣਾ ਪਸੰਦ ਕਰਦੇ ਹੋ ਤਾਂ ਵੱਡੇ ਵੱਡੇ ਟੁਕੜੇ ਇਸ 'ਤੇ ਕੱਟ ਲਓ। ਮੈਂ ਇਸ ਨੂੰ ਪੀਸ ਲਿਆ ਹੈ। ਹੁਣ ਅਸੀਂ ਘਿਓ ਪਾਵਾਂਗੇ, ਦੇਸੀ ਘਿਓ ਕੜਾਹੀ 'ਚ। ਇਸ ਵਿੱਚ ਅਸੀਂ ਦੇਸੀ ਘਿਓ ਹੀ ਵਰਤਣਾ ਹੈ ਅਤੇ ਇਸ ਵਿੱਚ ਗੂੰਦਾਂ ਪਾ ਦੇਵਾਂਗੇ। ਤੇਜ਼ ਸੇਕ ਦੇ ਉੱਤੇ ਅਸੀਂ ਗੂੰਦਾਂ ਨੂੰ ਤਲ ਲੈਣਾ ਹੈ। ਗੂੰਦਾਂ ਫੁੱਲ ਜਾਣਗੀਆਂ ਤੇ ਫਿਰ ਅਸੀਂ ਇਹਨਾਂ ਨੂੰ ਕੱਢ ਲਵਾਂਗੇ ਬਾਹਰ। ਇਹ ਗੂੰਦਾਂ ਸਾਡੀਆਂ ਹੋ ਗਈਆਂ ਨੇ, ਇਹਨਾਂ ਨੂੰ ਕੱਢ ਲਾਂਗੇ। ਗੂੰਦਾਂ ਕੱਢਣ ਤੋਂ ਬਾਅਦ ਵੇਸਣ ਪਾ ਦੇਵਾਂਗੇ ਕੜਾਹੀ 'ਚ। ਪਹਿਲੇ ਹਲਕਾ ਜਿਹਾ ਵੇਸਣ ਨੂੰ ਮੈਂ ਇੱਕ ਮਿੰਟ ਲਈ ਇੱਦਾਂ ਹੀ ਭੁੰਨ ਲਵਾਂਗੀ। ਗੂੰਦਾਂ ਨੂੰ ਠੰਡੇ ਹੋਣ ਤੋਂ ਬਾਅਦ ਅਸੀਂ ਗਲਾਸ ਦੇ ਨਾਲ ਪੀਸ ਲੈਣਾ ਹੈ। ਹੁਣ ਵੇਸਣ ਦੇ ਵਿੱਚ ਘਿਓ ਪਾਵਾਂਗੇ। ਜ਼ਰੂਰਤ ਦੇ ਅਨੁਸਾਰ ਇਸ ਵਿੱਚ ਘਿਓ ਪਾਉਂਦੇ ਜਾਵਾਂਗੇ। ਥੋੜ੍ਹਾ ਜਿਹਾ ਘਿਓ ਹੋਰ ਪਾਵਾਂਗੇ। ਜਿੰਨਾ ਵੇਸਣ ਹੈ, ਉਸ ਤੋਂ ਅੱਧਾ ਘਿਓ ਇਸ ਵਿੱਚ ਪੈ ਜਾਂਦਾ ਹੈ, ਪਰ ਫਿਰ ਵੀ ਕਈ ਵਾਰੀ ਘਿਓ ਜ਼ਿਆਦਾ ਹੋ ਜਾਂਦਾ ਤਾਂ ਫਿਰ ਸਾਡੇ ਲੱਡੂ ਸਹੀ ਨਹੀਂ ਬਣਦੇ, ਹੱਥਾਂ ਨੂੰ ਘਿਓ ਲੱਗਦਾ ਰਹਿੰਦਾ। ਇਸ ਲਈ ਜ਼ਰੂਰਤ ਦੇ ਅਨੁਸਾਰ ਅਸੀਂ ਇਸ ਵਿੱਚ ਘਿਓ ਪਾਉਂਦੇ ਜਾਵਾਂਗੇ। ਜੇ ਤੁਸੀਂ ਇਸ ਵਿੱਚ ਡਰਾਈ ਫਰੂਟ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਉਸਨੂੰ ਸਕਿੱਪ ਕਰ ਸਕਦੇ ਹੋ। ਇਹਨੂੰ ਤੁਸੀਂ ਸਿਰਫ ਘਿਓ, ਵੇਸਣ, ਗੂੰਦਾਂ ਅਤੇ ਖੰਡ ਨਾਲ ਵੀ ਬਣਾ ਸਕਦੇ ਹੋ। ਖੰਡ ਦੀ ਜਗ੍ਹਾ ਤੁਸੀਂ ਗੁੜ ਦੀ ਸ਼ੱਕਰ ਵੀ ਵਰਤ ਸਕਦੇ ਹੋ। ਵੇਸਣ ਹੁਣ ਪੂਰੀ ਤਰ੍ਹਾਂ ਨਾਲ ਘਿਓ ਵਿੱਚ ਭੁੱਜ ਰਿਹਾ ਹੈ। ਇਸ ਵਿੱਚ ਹੁਣ ਅਸੀਂ ਹੋਰ ਘਿਓ ਨਹੀਂ ਪਾਵਾਂਗੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਭੁੰਨਣਾ ਬਹੁਤ ਜ਼ਰੂਰੀ ਹੈ। ਇਸ ਦੇ ਵਿੱਚ ਮੇਨ ਸਟੈਪ ਹੀ ਇਹੀ ਹੈ ਕਿ ਅਸੀਂ ਵੇਸਣ ਨੂੰ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਜਦੋਂ ਵੇਸਣ ਦਾ ਥੋੜ੍ਹਾ ਜਿਹਾ ਰੰਗ ਬਦਲਣਾ ਸ਼ੁਰੂ ਹੋ ਜਾਵੇ ਅਤੇ ਹਲਕੀ ਜਿਹੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਏ ਤਾਂ ਸਮਝੋ ਕਿ ਵੇਸਣ ਸਾਡਾ ਚੰਗੀ ਤਰ੍ਹਾਂ ਭੁੱਜ ਗਿਆ ਹੈ। ਇਹ ਵੇਖੋ, ਥੋੜ੍ਹਾ ਥੋੜ੍ਹਾ ਘਿਓ ਵੀ ਵੇਸਣ ਨੇ ਛੱਡਣਾ ਸ਼ੁਰੂ ਕਰ ਦਿੱਤਾ ਹੈ।
ਕਈ ਵਾਰੀ ਘਿਓ ਨਹੀਂ ਛੱਡਦਾ ਵੇਸਣ, ਪਰ ਇਸ ਦਾ ਰੰਗ ਬਦਲ ਜਾਵੇ ਥੋੜ੍ਹਾ ਜਿਹਾ ਤੇ ਖੁਸ਼ਬੂ ਆਉਣੀ ਸ਼ੁਰੂ ਹੋ ਜਾਵੇ ਤਾਂ ਸਮਝੋ ਕਿ ਵੇਸਣ ਸਾਡਾ ਭੁੱਜ ਗਿਆ ਹੈ। ਇਸ ਦੇ ਵਿੱਚ ਗੂੰਦਾਂ ਪਾ ਦਾਂਗੇ ਪੀਸੀਆਂ ਹੋਈਆਂ ਤੇ ਨਾਲ ਪੀਸਿਆ ਹੋਇਆ ਡਰਾਈ ਫਰੂਟ ਪਾ ਦਾਂਗੇ, ਮਿਕਸ ਕਰ ਦਾਂਗੇ ਤੇ ਦੋ ਤਿੰਨ ਮਿੰਟ ਇਸ ਨੂੰ ਅਸੀਂ ਹੋਰ ਭੁੰਨ ਲਵਾਂਗੇ ਤਾਂ ਕਿ ਜਿਹੜਾ ਸਾਡਾ ਡਰਾਈ ਫਰੂਟ ਹੈ ਉਹ ਵੀ ਥੋੜ੍ਹੀ ਭੁੱਜ ਜਾਵੇ। ਇਸ ਤੋਂ ਬਾਅਦ ਗੈਸ ਬੰਦ ਕਰ ਦਾਂਗੇ ਤੇ ਉਸੇ ਵਕਤ ਅਸੀਂ ਇਸ ਵਿੱਚ ਬੂਰਾ ਖੰਡ ਪਾ ਦੇਣੀ ਹੈ। ਗੈਸ ਨੂੰ ਬੰਦ ਰਹਿਣ ਦੇਣਾ ਹੈ। ਗੈਸ ਚੱਲਦੇ ਤੇ ਅਸੀਂ ਬੂਰਾ ਖੰਡ ਨਹੀਂ ਮਿਲਾਉਣੀ, ਨਹੀਂ ਤੇ ਇਸ 'ਤੇ ਢੇਲੇ ਬਣ ਜਾਣਗੇ। ਗੈਸ ਨੂੰ ਬੰਦ ਕਰਨ ਤੋਂ ਬਾਅਦ ਇਸ ਗਰਮ ਗਰਮ ਸਮੱਗਰੀ ਦੇ ਵਿੱਚ ਹੀ ਅਸੀਂ ਬੂਰਾ ਖੰਡ ਨੂੰ ਰਲਾ ਦੇਣਾ ਹੈ। ਮਿਕਸ ਕਰਨ ਤੋਂ ਬਾਅਦ ਅਸੀਂ ਹਲਕਾ ਜਿਹਾ ਇਹਨੂੰ ਠੰਡਾ ਕਰ ਲਾਂਗੇ ਤੇ ਫਿਰ ਅਸੀਂ ਇਸ ਦੇ ladoo ਬਣਾ ਲਾਂਗੇ। ਪੂਰਾ ਠੰਡਾ ਨਹੀਂ ਕਰਨਾ ਕਿ ਇਹਦੇ ਅਸੀਂ ladoo ਬਣਾ ਲੈਣੇ ਆ। ਇਹ ਬਹੁਤ ਸਵਾਦ ladoo ਬਣਦੇ ਨੇ, ਤਾਕਤ ਵੀ ਇਹਨਾਂ ਵਿੱਚ ਪੂਰੀ ਹੈ ਤੇ ਸਵਾਦ ਵੀ ਪੂਰਾ ਆਏਗਾ ਤੁਹਾਨੂੰ। ਇਹ ਸਾਡੇ ladoo ਬਣ ਕੇ ਤਿਆਰ ਨੇ। ਵੀਡੀਓ ਚੰਗੀ ਲੱਗੇ ਤਾਂ ਇਹਨੂੰ ਲਾਈਕ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਵੀਡੀਓ ਨੂੰ ਵੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।